ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। Welcome ਹੈ ਜੀ ਤੁਹਾਡਾ ਲੇਬਲ ਸਨਫਲਾਵਰ ਬੁਟੀਕ ਤੇ। ਹੋਰ ਕਿੱਦਾਂ ਤੁਸੀਂ ਸਾਰੇ, ਠੀਕ ਠਾਕ ਹੈ? ਤੇ ਆਪਾਂ ਕਾਫੀ ਦਿਨਾਂ ਬਾਅਦ ਅੱਜ ਇੱਕ ਵੀਡੀਓ ਪਾਉਣ ਲੱਗੇ ਹਾਂ, ਆਲਮੋਸਟ ਇੱਕ ਮਹੀਨਾ ਹੀ ਹੋ ਗਿਆ, ਤਾਂ ਕਿਉਂਕਿ ਬਿਜ਼ੀ ਬਹੁਤ ਚੱਲ ਰਿਹਾ ਇਸ ਟਾਈਮ ਤੇ, ਤੇ ਇਸ ਕਰਕੇ ਟਾਈਮ ਨਹੀਂ ਲੱਗਦਾ ਵੀਡੀਓ ਪਾਉਣ ਦਾ। ਤੇ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਦੱਸੂਗੀ, ਮੈਨੂੰ ਬਹੁਤ ਭੈਣਾਂ ਦਾ ਫੋਨ ਆਇਆ ਸੀ weight loss ਵਾਸਤੇ, ਤੇ ਪਰ ਕੁਝ ਕੁ ਲੋਕਾਂ ਨੂੰ ਛੱਡ ਕੇ ਮੈਨੂੰ ਨਹੀਂ ਲੱਗਦਾ ਕਿਸੇ ਨੇ ਅੱਗੇ ਕੈਰੀ ਔਨ ਕੀਤਾ ਹੋਣਾ। ਥੋੜ੍ਹਾ ਤੁਸੀਂ ਸਬਰ ਰੱਖੋ, ਟਾਈਮ ਦਿਓ ਆਪਣੇ ਆਪ ਨੂੰ, ਫੇਰ ਹੀ weight ਘਟਦਾ ਹੈ। ਇੱਦਾਂ ਫੂਕ ਮਾਰ ਕੇ ਕਦੇ weight ਘਟਦਾ ਨਹੀਂ ਹੁੰਦਾ, ਕਦੇ ਵੱਧਦਾ ਨਹੀਂ ਹੁੰਦਾ, ਟਾਈਮ ਲੱਗਦਾ ਹੁੰਦਾ। ਸੋ ਟਾਈਮ ਦਿਓ ਆਪਣੇ ਆਪ ਨੂੰ। ਤੇ ਮੇਰੇ ਮੁੰਡੇ ਵੀ ਹੱਸਦੇ ਸੁਣ ਕੇ। ਆਹ ਦੇਖੋ ਜੀ, ਰੂਬੀ ਦਾ ਫੈਬਰਿਕ ਗਰਮੀਆਂ ਵਾਲਾ ਆ ਚੁੱਕਾ ਆਪਣਾ ਆਲਰੇਡੀ, ਇਹਦੇ ਚੋਂ ਕਾਫੀ ਸੋਲਡ ਆਊਟ ਹੈ, ਪਰ ਆਹ ਥਾਨ ਨਵੇਂ ਆਏ ਆ। ਫਿੱਕਾ ਅੰਗੂਰੀ ਬਹੁਤ ਸੋਹਣਾ ਕਲਰ ਹੈ, ਸਕਿਨ, ਆਹ ਵੀ ਸਕਿਨ ਤੇ ਪੀਚ, ਠੀਕ ਹੈ। ਇਹ ਆਪਣਾ ਗਰਮੀਆਂ ਵਾਸਤੇ ਫੈਬਰਿਕ ਆ ਚੁੱਕਾ, ਠੀਕ ਹੈ। ਉਸ ਤੋਂ ਬਾਅਦ ਜਿਹੜੇ ਆਪਣੇ ਸੂਟ ਸੀਗੇ, ਅੱਜ ਮੇਰਾ ਵੀਡੀਓ ਪਾਉਣ ਦਾ ਮਤਲਬ ਸਿਰਫ ਇਹ ਹੈ ਕਿ ਮੇਰੇ ਕੋਲ ਆਰਡਰ ਦਾ ਕੰਮ ਹੈ, ਬਹੁਤ ਜ਼ਿਆਦਾ ਦਿਖਾ ਨਹੀਂ ਸਕਦੀ, ਪਰ ਸਿਰਫ ਤੁਹਾਡੇ ਮੈਂ ਟੱਚ 'ਚ ਰਵਾਂ, ਜੋ ਵੀ ਮੈਂ ਤੁਹਾਨੂੰ ਦਿਖਾ ਸਕਦੀ ਹਾਂ। ਇਹ ਦੇਖੋ, ਇਹ ਪਿਓਰ 'ਚ ਹੈ, ਪਿਓਰ ਸ਼ਿਫੋਨ ਤੇ ਹੈ ਇਹ, ਤੇ ਇਹ ਇਹਦਾ ਦੁਪੱਟਾ। ਕਿਉਂਕਿ ਜਿਹੜਾ ਆਰਡਰ ਦਾ ਕੰਮ ਹੈ, ਉਹ ਤੁਹਾਨੂੰ ਪਤਾ ਆਪਾਂ ਜ਼ਿਆਦਾ ਨਹੀਂ ਦਿਖਾ ਸਕਦੇ, ਇਸ ਕਰਕੇ। ਇਹ ਦੇਖੋ, ਇਹ ਪਿਓਰ 'ਚ ਹੈਗਾ ਸੂਟ ਤੇ ਇਹ ਪਿਓਰ 'ਚ ਹੈਗਾ। ਡਿਫਰੈਂਟ ਪ੍ਰਿੰਟਿੰਗ ਹੈ, ਡਿਫਰੈਂਟ ਫਲਾਵਰ ਹੈ, ਬਹੁਤ ਅੱਛੇ ਸੋਹਣੇ ਲੱਗਦੇ। ਠੀਕ ਹੈ ਜੀ। ਇਸ ਤੋਂ ਬਾਅਦ ਇਹ ਦੋ ਸੂਟ ਪਿਓਰ ਦੇ ਹੈ, ਕਿਉਂਕਿ ਨਾਲ ਦੀ ਨਾਲ ਆਈ ਜਾਂਦੇ, ਵਿਕੀ ਜਾਂਦੇ, ਸਟਿਚ ਹੋ ਹੋ ਕੇ ਜਾਈ ਜਾ ਰਿਹਾ ਕੱਪੜਾ। ਇਹ ਬਹੁਤ ਸੋਹਣਾ ਕਲਰ ਹੈ, ਇਹ ਹੈਗਾ ਸੈਮੀ 'ਚ, ਪਰ ਇਹਦਾ ਕਲਰ ਵੀ ਬਹੁਤ ਪਿਆਰਾ। ਇਹ ਦੇਖੋ, ਠੀਕ ਹੈ ਜੀ। ਇੱਕ ਇਹ ਕਲਰ ਹੋ ਗਿਆ ਜੀ ਸੈਮੀ 'ਚ, ਇੱਕ ਇਹ ਪੀਲਾ ਰੰਗ ਹੋ ਗਿਆ, ਠੀਕ ਹੈ ਜੀ। ਇੱਕ ਆਹ ਸਕਿਨ ਹੋ ਗਿਆ ਤੇ ਇੱਕ ਇਹ ਮਹਿੰਦੀ ਹੋ ਗਿਆ, ਠੀਕ ਹੈ। ਇਹ ਆਪਣੇ ਕੋਲ ਸੈਮੀ 'ਚ ਹੈਗੇ ਆ, ਕੁਝ ਪਿਓਰ ਤੇ ਹੈਗੇ ਆ। ਓਕੇ, ਉਸ ਤੋਂ ਬਾਅਦ ਮੈਂ ਪਿਛਲੀ ਵੀਡੀਓ 'ਚ ਵੀ ਤੁਹਾਨੂੰ ਦੱਸਿਆ ਸੀਗਾ ਕਿ ਆਪਾਂ ਔਰਗੈਂਜ਼ਾ ਦੇ ਦੁਪੱਟੇ ਕਰਵਾਏ ਆ ਰੈਡੀ। ਇਹ ਦੇਖੋ, ਇਹ ਸੂਟ ਦਾ ਫੈਬਰਿਕ ਹੈ ਤੇ ਇਹਦੇ ਨਾਲ ਇਹ ਔਰਗੈਂਜ਼ਾ ਦਾ ਦੁਪੱਟਾ ਹੈ। ਇਹ ਹੁਣ ਸਾਡਾ ਡਾਈ ਹੋ ਕੇ ਆ ਗਿਆ, ਪਿਓਰ ਦਾ ਦੁਪੱਟਾ ਹੈ। ਇਹ ਦੇਖੋ, ਇਹ ਬਹੁਤ ਅੱਛਾ ਲੱਗਦਾ, ਇਹਦੇ ਉੱਤੇ ਰੱਖ ਕੇ ਦਿਖਾਓ। ਇਹ ਦੇਖੋ, ਇੱਦਾਂ ਪਤਾ ਲੱਗਦਾ ਉੱਪਰ ਰੱਖੇ ਤੋਂ।
ਠੀਕ ਹੈ ਜੀ। ਉਸ ਤੋਂ ਬਾਅਦ ਇਹ ਕਰੇਪ ਦਾ ਫੈਬਰਿਕ ਹੈ, ਇਹਦੇ ਨਾਲ ਕੰਟਰਾਸਟ ਦੁਪੱਟਾ। ਅੱਜ ਕੱਲ੍ਹ ਕੰਟਰਾਸਟ ਦਾ ਬਹੁਤ ਫੈਸ਼ਨ ਹੈ। ਫਿਰ ਇਹ ਕੰਟਰਾਸਟ ਦੁਪੱਟਾ ਹੈ, ਹਜੇ ਇਹਨਾਂ ਤੇ ਵਰਕ ਹੋਣਾ। ਇਹ ਮੈਂ ਸਿਰਫ ਤੁਹਾਨੂੰ ਕਲਰ ਦਿਖਾ ਰਹੀ ਹਾਂ, ਠੀਕ ਹੈ ਜੀ। ਕਿ ਜਿੱਦਾਂ ਮੈਂ ਤੁਹਾਨੂੰ ਦੱਸਿਆ ਵੀ ਆਪਣਾ ਆਰਡਰ ਦਾ ਕੰਮ ਬਹੁਤ ਹੈ, ਸਾਰੇ ਕੱਪੜੇ ਆਪਾਂ ਨਹੀਂ ਦਿਖਾ ਸਕਦੇ, ਹਾਂ, ਪਰ ਕੁਛ ਕੁ ਜ਼ਰੂਰ ਦਿਖਾ ਸਕਦੇ ਹਾਂ। ਇਹ ਦੇਖੋ, ਸੈਲਫ ਦਾ ਪੈਂਟ ਹੈ ਇਹ। ਇਹ ਡਿਫਰੈਂਟ ਸੀਗਾ, ਮੈਂ ਕਿਹਾ ਤੁਹਾਨੂੰ ਮੈਂ ਦਿਖਾ ਦੇਵਾਂ। ਇਹ ਦੇਖੋ, ਸਿਰਫ ਵਾਈਟ ਕਲਰ ਦੀ ਐਮਬ੍ਰੋਇਡਰੀ ਹੋਈ ਹੈ ਇਹਦੇ ਤੇ। ਇਹ ਡੋਰੀਆਂ ਲੱਗੀਆਂ ਗਲੇ ਤੇ, ਇਹ ਬਹੁਤ ਅੱਛਾ ਲੱਗ ਰਿਹਾ। ਇਹ ਹੋ ਗਿਆ। ਦੂਸਰਾ ਨਾਲ ਨਾਲ ਪੈਚ ਵਰਕ ਦਾ ਕੰਮ ਵੀ ਹੋ ਰਿਹਾ ਸਾਡਾ। ਇਹ ਦੇਖੋ, ਇਹ ਪੈਚ ਵਰਕ ਹੈ, ਨਾਲ ਇਹਦਾ ਦੁਪੱਟਾ, ਸਿਲਿਆ ਹੋਇਆ ਸੂਟ ਹੈ ਇਹ, ਆਰਡਰ ਦਾ ਪੀਸ ਹੈ। ਆਹ ਇਹਦੀ ਸਲਵਾਰ ਹੈ। ਤੇ ਇਹ ਦੇਖੋ, ਇਹ ਪੈਂਟ ਹੈ ਤੇ ਇਹ ਸ਼ਰਟ ਹੈ ਇਹਦੀ। ਇਹ ਗਰਮ ਸੂਟ ਹੈ, ਇਹ ਦੇਖੋ। ਠੀਕ ਹੈ ਜੀ, ਇਹਦੇ ਉੱਤੇ ਰੱਖ ਕੇ ਦੇਖੋ, ਫਿਰ ਪਤਾ ਲੱਗੂਗਾ ਜ਼ਿਆਦਾ, ਇਦਾਂ ਕਰਕੇ। ਔਰ ਇਹਦਾ ਦੁਪੱਟਾ ਜਿਹੜਾ ਉਹ ਚਨੌਨ ਸ਼ਿਫੋਨ ਦਾ, ਟਾਈ ਐਂਡ ਡਾਈ, ਇਹ ਦੇਖੋ। ਠੀਕ ਹੈ ਜੀ, ਇਹ ਹੋ ਗਿਆ। ਬਾਕੀ ਇਹ ਦੇਖੋ, ਸੈਲਫ ਪ੍ਰਿੰਟ ਆਪਾਂ ਡਾਈ ਕਰਵਾਇਆ ਸੀਗਾ ਤੇ ਉਹ ਕੱਟ ਵਰਕ ਹੋ ਕੇ ਬਣ ਚੁੱਕਾ। ਠੀਕ ਹੈ ਜੀ। ਇੱਕ ਇਹ ਆਪਾਂ ਡਿਫਰੈਂਟ ਚੀਜ਼ ਬਣਾਉਣ ਲੱਗੇ ਹਾਂ, ਇਹਦੇ ਤੇ ਹਲੇ ਵਰਕ ਹੋਣਾ ਬਾਕੀ ਹੈ। ਆਲਰੇਡੀ ਇਹਦੇ ਤੇ ਬਲੌਕ ਪ੍ਰਿੰਟਿੰਗ ਹੋ ਚੁੱਕੀ ਹੈ, ਇਹਦੇ ਤੇ ਹਲੇ ਵਰਕ ਹੋਣਾ। ਅਗਲੀ ਵੀਡੀਓ 'ਚ ਮੈਂ ਤੁਹਾਨੂੰ ਦਿਖਾਊਂਗੀ, ਟਾਈਮ ਨਹੀਂ ਲੱਗਿਆ ਵਰਕ ਕਰਨ ਦਾ। ਤੇ ਇਹ ਡਿਫਰੈਂਟ ਸੂਟ ਗਰਮੀਆਂ ਵਾਲੇ ਬਣਾਉਣ ਲੱਗੇ ਆਪਾਂ, ਠੀਕ ਹੈ ਜੀ। ਇਹ ਖਾਲੀ ਸ਼ਰਟਾਂ ਵੀ ਮੈਂ ਕੁਛ ਕੁ ਬਣਾਉਂਦੀ ਰਹਿੰਦੀ ਹੁੰਦੀ ਹਾਂ, ਕਿਉਂਕਿ ਆਮ ਤੌਰ ਤੇ ਯੂਜ਼ਲੀ ਆਪਣੇ ਕੋਲ ਸਲਵਾਰਾਂ ਹੁੰਦੀਆਂ। ਇਹ ਪੇਂਟ ਵਰਕ ਹੋਇਆ ਹੈ, ਖਾਲੀ ਸ਼ਰਟ ਹੈ, ਵਾਈਟ ਸਲਵਾਰ ਹੈਗੀ ਹੈ ਤੁਹਾਡੇ ਕੋਲ, ਠੀਕ ਹੈ, ਨਹੀਂ ਤਾਂ ਤੁਸੀਂ ਮੇਰੇ ਤੋਂ ਵੀ ਲੈ ਸਕਦੇ ਹੋ। ਠੀਕ ਹੈ ਜੀ। ਤਾਂ ਬਸ ਅੱਜ ਮੈਂ ਇੰਨੀ ਵੀਡੀਓ ਹੀ ਪਾਉਂਗੀ ਜੀ। ਤਾਂ ਬਾਕੀ ਅਗਲੀ ਵੀਡੀਓ ਪਤਾ ਨਹੀਂ, I don't know, ਛੇਤੀ ਪੈਂਦੀ ਹੈ ਕਿ ਬਾਅਦ ਚ ਪੈਂਦੀ ਹੈ, ਕਦੋਂ ਪੈਂਦੀ ਹੈ, ਕਿਉਂਕਿ ਬਿਜ਼ੀ ਜ਼ਿਆਦਾ ਹੈ, ਇਸ ਕਰਕੇ ਟਾਈਮ ਨਹੀਂ ਲੱਗਦਾ। ਤੇ ਮੇਰੀ ਇਹ ਵੀਡੀਓ ਵੀ ਪਲੀਜ਼ ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਬਾਕੀ ਬਹੁਤ ਸਾਰੇ ਮੈਨੂੰ ਜਿੱਦਾਂ ਅਪਰੋਚ ਕਰ ਰਹੇ ਆ ਲੋਕ, ਫੋਨ ਕਰ ਰਹੇ ਆ ਕਿ ਮੈਨੂੰ ਫਲਾਣੇ ਨੇ ਦੱਸਿਆ, ਫਲਾਣੇ ਨੇ ਦੱਸਿਆ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ thank you, ਕਿਉਂਕਿ ਮੈਂ ਕੋਈ ਆਪਣੀ ਐਡ ਨਹੀਂ ਕਰ ਰਹੀ, ਕੁਛ ਨਹੀਂ ਕਰ ਰਹੀ, ਨਾ ਕੋਈ ਬਹੁਤ ਪ੍ਰੋਫੈਸ਼ਨਲੀ ਅਸੀਂ ਮਤਲਬ ਇਹ ਵੀਡੀਓਜ਼ ਬਣਾਉਂਦੇ ਹਾਂ। ਜੋ ਵੀ ਹੈਗਾ, ਜਿੱਦਾਂ ਵੀ ਹੁੰਦੇ ਅਸੀਂ ਉਵੇਂ ਬਣਾ ਦਿੰਦੇ ਹਾਂ। ਪਰ ਤੁਸੀਂ ਇਹਨੂੰ ਬਹੁਤ ਐਪਰੀਸ਼ੀਏਟ ਕਰ ਰਹੇ ਹੋ ਸਾਰੇ। ਪਤਾ ਨਹੀਂ ਕਿੱਥੋਂ ਕਿੱਥੋਂ ਦੂਰੋਂ ਦੂਰੋਂ ਲੋਕ ਆ ਰਹੇ ਆ, ਮੇਰੇ ਤੋਂ ਕੱਪੜੇ ਬਣਾ ਰਹੇ ਆ। ਉਹਦੇ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ thank you. ਤਾਂ ਇਹ ਵੀਡੀਓ ਦੇਖਣ ਲਈ ਵੀ ਤੁਹਾਡਾ ਬਹੁਤ ਬਹੁਤ ਧੰਨਵਾਦ। Thank you so much ਜੀ।